ਰੋਣੇ ਨੂੰ ਕਰੋਪੀ ਨਾ ਸਮਝ ਲੈਣਾ ਮੇਰੀ ਅਜੋਕੀ ਸੱਭਤਾ ਨੇ ਅਜੋਕੇ ਜੀਵਨ ਦੇ ਢੰਗ ਨੇ ਬੰਦੇ ਕੋਲ ਰੋਣਾ ਖੋਲਿਆ ਹਾਲਾਂਕਿ ਰੋਣਾ ਵੀ ਇੱਕ ਰੱਬ ਦੀ ਦੇਣ ਹੈ ਬਖਸ਼ਿਸ਼ ਹੈ ਤੁਸੀਂ ਆਖੋਗੇ ਬਖਸ਼ਿਸ਼ ਹੈ ਬਖਸ਼ਿਸ਼ ਹੈ ਹਾਸਾ ਵੀ ਇੱਕ ਬਖਸ਼ਿਸ਼ ਹੈ ਰੋਣਾ ਵੀ ਇੱਕ ਬਖਸ਼ਿਸ਼ ਹੈ ਹੱਸਣ ਦੇ ਨਾਲ ਵੀ ਕੁਝ ਤਾਜ਼ਗੀ ਮਿਲਦੀ ਹੈ ਤੇ ਰੋਣ ਦੇ ਨਾਲ ਵੀ ਕੁਝ ਮਨ ਹੌਲਾ ਹੁੰਦਾ ਆਪ ਸੁਣ ਕੇ ਹੈਰਾਨ ਹੋਵੋਗੇ ਬੱਚੇ ਘਟ ਪਾਗਲ ਹੁੰਦੇ ਨੇ ਕਿਉਂ ਕੁਲ ਪਿਰਾ ਦੁੱਖ ਆਈ ਰੋਪ ਹੈ ਅਗਵਾਰ ਕੱਢ ਛੜਿਆ ਰੋਂਦਿਆਂ ਅਗਵਾਰ ਨਿਕਲ ਗਏ ਤੇ ਜਵਾਨ ਦਾ ਜਿਹੜਾ ਅਗਵਾਰ ਹੈ ਅੰਦਰ ਰਹਿ ਜਾਂਦਾ ਹੈ ਪੀੜਾ ਤੇ ਹੈ ਦੁੱਖ ਤੇ ਹੈ ਰੋਣਾ ਨੂੰ ਮਨ ਕਰਦਾ ਹੈ ਪਰ ਕੀ ਕਰੇ ਸਮਾਜ ਦੀ ਪ੍ਰਤੀਸ਼ਠਾ ਜਾਂਦੀ ਹੈ ਸ਼ਰਮ ਕਰਦਾ ਹੈ ਲੱਜਾ ਹੈ ਰੋਣਾ ਅੰਦਰ ਛੁਪਾ ਲੈਂਦਾ ਹੈ ਤੋਂ ਜ਼ਹਿਰ ਤੇ ਅੰਦਰ ਰੱਖ ਲਿਆ ਜਿਹੜਾ ਹੰਝੂਆਂ ਦੇ ਰਾਹੀ ਨਿਕਲ ਸਕਦਾ ਸੀ ਜਾ ਸਕਦਾ ਸੀ ਤੋਂ ਵੱਡੇ ਜ਼ਿਆਦਾ ਪਾਗਲ ਹੁੰਦੇ ਨੇ ਅਗਵਾਰ ਅੰਦਰ ਰੱਖ ਦਿੱਤਾ ਹੈ ਤੋਂ ਪਾਗਲ ਬਣੇ ਉਹਦੇ ਜਨਮ ਨਹੀਂ ਹੋਏਗਾ ਸਜੋ ਦੇਸ਼ ਤੇ ਆਤਮ ਅਭਿਆਸੀਆਂ ਨੇ ਹੋਰ ਵੀ ਖੋਜ ਕੀਤੀ ਹੈ ਕਿ ਇਸਤਰੀਆਂ ਨਾਲੋਂ ਪੁਰਸ਼ ਜ਼ਿਆਦਾ ਪਾਗਲ ਹੁੰਦੇ ਨੇ ਪਾਗਲਖਾਨਿਆਂ ਦੇ ਵਿੱਚ ਜਿਹੜੇ ਆંકੜੇ ਨੇ ਨਾ ਉਹ ਪੁਰਸ਼ ਜ਼ਿਆਦਾ ਬਾਦਲ ਹੁੰਦੇ ਨੇ ਬਨਸਪਤ ਇਸਤਰੀ ਦੇ ਕਾਰਨ ਦੁੱਖ ਦੇ ਵਿੱਚ ਬੀੜਾ ਵਿੱਚ ਅੱਜ ਵੀ ਇਸਤਰੀ ਰੋ ਲੈਂਦੀ ਹੈ ਪੁਰਸ਼ ਸ਼ਰਮ ਕਰ ਜਾਂਦਾ ਉਹ ਹੰਝੂਆਂ ਨੂੰ ਪੀ ਜਾਂਦਾ ਦਬਾ ਲੈਂਦਾ ਤੇ ਜੇ ਹੰਝੂ ਬਾਹਰ ਨਿਕਲ ਗਏ ਤੇ ਗੁਬਾਰ ਨਿਕਲ ਗਿਆ ਤਾਂ ਫਿਰ ਪਾਗਲ ਹੋਣ ਦੀ ਸੰਭਾਵਨਾ ਘੱਟ ਜਾਂਦੀ ਹੈ ਔਰ ਬਗਤ ਜਦ ਇਸ ਤਰ੍ਹਾਂ ਦਾ ਘਬਾਰ ਉਮੜਦਾ ਹੈ ਨਾਮ ਜਪਦਿਆਂ ਜਪਦਿਆਂ ਪਛਾਤਾਪ ਅੰਦਰ ਜਾਗ ਰਿਹਾ ਹੈ ਉਹ ਹੰਜੂਆਂ ਨੂੰ ਰੋਕਦਾ ਨਹੀਂ ਰੰਗ ਹੱਸੇ ਰੰਗ ਰੋਵੇ ਚੁੱਪ ਵੀ ਕਰ ਜਾਏ ਪਰਵਾਹ ਨਹੀਂ ਕਿਸੇ ਕੇਰੀ ਬਾਜ ਸੱਚੇ ਨਾ ਹੈ ਦਰਸਲ ਜਿਨ੍ਹਾਂ ਨੇ ਕਾਦਰ ਕਰੀਮ ਦੇ ਨਿਯਮ ਨੂੰ ਸਮਝਿਆ ਨਹੀਂ ਉਸ ਗੱਲ ਦੀ ਨਿੰਦਾ ਵੀ ਕਰ ਦੇਣਗੇ ਵੀ ਫਲਾੜਲਾ ਬੰਦਾ ਤੇ ਲੈ ਜਨਾਨੀਆਂ ਦੀ ਤਰ੍ਹਾਂ ਰੋਂਦਾ ਤੋ ਹੱਦ ਹੋ ਗਈ ਪਰ ਠੀਕ ਹੈ ਜਨਾਨੀਆਂ ਕਾਹ ਤੇ ਪਾਗਲ ਹੁੰਦੀਆਂ ਤੋਂ ਤੇ ਜ਼ਿਆਦਾ پاਗਲ ਹੈ ਪੁਰਸ਼ ਜ਼ਿਆਦਾ پاਗਲ ਹੁੰਦੇ ਹੈ ਬੱਚੇ ਘਟ ਪਾਗਲ ਹੁੰਦੇ ਨੇ ਰੋ ਪੈਂਦੇ ਨੇ ਤੜਪ ਕੇ ਰੋ ਪੈਂਦੇ ਨੇ ਅੰਦਰ ਦਾ ਸਾਰਾ ਗੁਬਾਰ ਟੜ ਜਾਂਦੇ ਨੇ ਤੋ ਰੋਣਾ ਤੇ ਇੱਕ ਰੱਬ ਦੀ ਬਖਸ਼ਿਸ਼ ਹੈ ਅੰਦਰ ਦੇ ਗੁਬਾਰ ਨੂੰ ਕੱਢ ਦੇ ਦੋ ਦੇ ਲੋਕੀ ਜਦ ਮੈਨੂੰ ਕਹਿੰਦੇ ਨੇ ਕਿ ਫਲਾਣੇ ਦਾ ਬੱਚਾ ਚਲਾਣਾ ਕਰ ਗਿਆ ਨੌਜਵਾਨ ਬਿਰਾਜ ਆਂਦਾ ਰਿਹਾ ਤੇ ਦੇਖੋ ਕਿਹਸਾ ਗੁਰੂ ਦਾ ਸਿੱਖ ਹੈ ਗੁਰਮੁਖ ਹੈ ਰੋਇਆ ਹੀ ਨਹੀਂ ਅੰਜੋ ਹੀ ਨਹੀਂ ਆਇਆ ਪਤਾ ਨਹੀਂ ਤੁਸੀਂ ਸਹਿਮਤ ਹੋਵੋਗੇ ਕਿ ਨਹੀਂ ਮੈਂ ਤੇ ਕਹਿ ਦਿੰਦਾ ਉਹਨਾਂ ਪੱਥਰ ਹੋਵੇਗਾ ਹੋਰ ਕੀ ਪੱਥਰ ਹੋਵੇਗਾ ਫਿਰਦਾ ਥੋੜੀ ਹੈ ਬੰਦਾ ਥੋੜੀ ਹੈ ਜਿਸ ਨਾਲ ਸਨੇਹ ਹੋਵੇ ਉਹਦੇ ਵਿਛੋੜੇ ਚ ਰੋਣਾ ਲਾਜ਼ਮੀ ਆ ਜਾਂਦਾ ਹੈ ਗੁਰੂ ਦਾ ਵਿਛੋੜਾ ਮਹਿਸੂਸ ਆਉਂਦਾ ਹੈ ਅੱਖਾਂ ਭਰ ਜਾਂਦੀਆਂ ਹਨ ਰੱਬ ਦਾ ਵਿਛੋੜਾ ਮਹਿਸੂਸ ਹੋਵੇ ਅੱਖਾਂ ਪਰ ਜਾਂਦੀਆਂ ਹਨ ਜਿਸ ਨਾਲ ਸਨੇਹ ਹੈ ਉਹਦਾ ਵਿਛੋੜਾ ਰੋਣ ਤੇ ਮਜਬੂਰ ਕਰ ਹੀ ਦੇਵੇ ਲਾਜ਼ਮੀ ਕਰ ਦੇਗਾ ਇੱਕ ਗੱਲ ਸਪੱਸ਼ਟ ਹੋ ਗਈ ਕਿਸ ਬਰਾ ਨਾਲ ਕੋਈ ਸਨੇਹ ਹੀ ਨਹੀਂ ਸੀ ਇਸ ਬੱਚੇ ਨਾਲ ਕੋਈ ਪਿਆਰ ਹੀ ਨਹੀਂ ਸੀ ਜੇ ਪਿਆਰ ਸੀ ਜੇ ਰੋਇਆ ਨਹੀਂ त दरसल हंजू ते उमड़े की, की आख़ण वस इन जगत की आखे